ਲੋ ਵੀ ਤੁਸੀਂ ਹੁਣ gopilongia ਦੀ ਕੁੜੀ ਦਾ ਰੈਪ ਸੁਣੋ। ਚੱਲ ਫੇਰ ਮੰਨਤ ਸੁਣਾ ਦੇ ਜਲਦੀ ਜਲਦੀ, ਆਂਦਾ ਤੈਨੂੰ?
ਹਾਂਜੀ।
ਚੱਲ ਫੇਰ ਥੋੜਾ ਸੁਣਾ ਦੇ ਉੱਚੀ, ਇੱਧਰ ਛਾਂ 'ਚ ਖੜੇ ਹੋ ਕੇ ਸੁਣਾਨੇ ਆ। ਚੱਲ ਅੱਜ ਜਲਦੀ, ਤੇ ਨਾਲ ਨਾਲ ਸੁਣਨਗੀਆਂ ਮੰਨਤ ਦੀਆਂ ਸਹੇਲੀਆਂ ਵੀ, ਮੰਨਤ ਤੇ ਸਹੇਲੀਆਂ ਨਾਲ ਹੀ ਸੁਣਨਗੀਆਂ, ਠੀਕ ਆ? ਚੱਲ ਫੇਰ ਸੁਣਾ ਦੇ, ਜਲਦੀ ਕਰ।
ਮੰਮੀ ਜ਼ਿੰਦਗੀ ਹੋ ਗਈ ਬੋਰ, ਸੈਂਡਵਿਚ ਖਾਣ ਨੂੰ ਮਿਲਦੇ ਰੋ, ਇੱਕੋ ਰੰਗ ਦਾ ਬਸਤਾ ਪਾ ਕੇ ਸਕੂਲ ਬਾਅਦ ਚ ਮੈਨੂੰ ਦਿੰਦੇ ਤੋਂ ਮੈਂ ਕਿਹੜਾ ਦੱਸੂ ਕਰਜ਼ਾ ਦੇਣਾ, ਰੋਜ਼ ਹੀ ਮੈਂ ਤਾਂ ਪੜ੍ਹਦਾ ਰਹਿਣਾ। ਅੱਜ ਦੀ ਮੰਮੀ ਛੁੱਟੀ ਲੈ ਦੋ, ਫਿਰ ਮੈਂ ਰੈਗੂਲਰ ਜਾਂਦਾ। ਇਹ ਤਾਂ ਨਾ ਇਨਸਾਫੀ ਆ, ਮੈਂ ਸਾਰੇ ਹੋਮਵਰਕ ਕਰ ਲਏ ਆ, ਇੱਕ ਦਿਨ ਨਾ ਕੀ ਕਰ ਜਾਣਾ, ਤੁਸੀਂ ਜਿੱਦ ਕਿਉਂ ਫੜ ਲਈ ਆ। ਮੈਂ ਸਾਰਾ ਮਹੀਨਾ ਸਕੂਲ 'ਚ ਰਹਿਣਾ, ਓਨਾ ਹੀ ਜਾਣਾ ਟਿਊਸ਼ਨ ਤੇ, ਜ਼ਿੰਦਗੀ ਮੇਰੀ ਇੱਦਾਂ ਹੋ ਗਈ, ਚੱਲਦਾ ਜਿਵੇਂ ਮੈਂ ਸਾਈਕਲਾਂ ਤੇ। ਮੈਂ ਬੱਚਾ ਆ, ਕੋਈ ਬੋਰ ਨਹੀਂ, ਧੱਕਾ ਕਰਨਾ ਠੀਕ ਨਹੀਂ, ਨਿੱਕੀ ਜਿਹੀ ਤਾਂ ਜਾਣਿਆ ਮੇਰੀ, ਕਿਸੇ ਨੂੰ ਮੇਰੇ ਤੇ ਤਰਸ ਨਹੀਂ, ਉੱਤੋਂ ਬਾਰਾਂ ਕਿੱਲੋ ਭਾਰ ਬੈਗ ਦਾ, ਮੈਨੂੰ ਪੁੱਛੋ ਕਿਵੇਂ ਸਾਂਭ, ਫੌਜੀਆਂ ਵਾਂਗ ਤਿਆਰੀ ਕਰਦਾ ਜਦ ਵੀ ਆਉਂਦਾ ਟੈਸਟ ਮੈਂ ਤਾਂ। ਹੋਰ ਤਾਂ ਕੁਛ ਮੈਂ ਮੰਗਿਆ ਨਹੀਂ, ਛੁੱਟੀ ਇੱਕ ਬਸ ਮੰਗੀ ਆ। ਮੈਨੂੰ ਪਤਾ ਤੁਸੀਂ ਨਾ ਨਹੀਂ ਕਰਨੀ, ਮੇਰੀ ਪਿਆਰੀ ਮੰਮੀ ਆ। ਮੰਮੀ ਮੈਂ ਸਕੂਲ ਨਹੀਂ ਜਾਣਾ, ਮੰਮੀ ਮੈਂ ਸਕੂਲ ਨਹੀਂ ਜਾਣਾ, ਮੰਮੀ ਮੈਂ ਸਕੂਲ ਨਹੀਂ ਜਾਣਾ। ਮੇਰੇ ਸਾਰੇ ਕਲਾਸਮੇਟ ਚੀਜ਼ੀਆਂ ਲੈ ਕੇ ਆਉਂਦੇ ਆ, ਤੁਸੀਂ ਰੋਜ਼ ਮੇਰੇ ਟਿਫਨ ਬਾਕਸ ਦੇ ਦੋ ਤਿੰਨ ਕੈਂਡੀਆਂ ਪਾਉਂਦੇ ਆ, ਮੇਰੀ ਪਾਕਟ ਮਨੀ ਵਧਾ ਦਿਓ, ਹੁਣ ਦਸਾਂ ਨਾਲ ਨਹੀਂ ਸਰਦਾ, ਮੈਂ ਵੱਡਾ ਹੋ ਗਿਆ ਮੰਮੀ, ਤੈਨੂੰ ਖਰਚਾ ਪੈਣਾ ਕਰਨਾ।
ਹੂੰ ਚੀਜ਼ੀਆਂ ਲੈ ਕੇ ਜਾਂਦੇ ਤੁਸੀਂ? ਹਾਂ ਹਾਂ,
ਮੇਰੇ ਦੋ ਡਰੈਸ ਤੇ ਦੋ ਸ਼ੂਜ਼ ਬਦਲ ਬਦਲ ਕੇ ਪਾਉਂਦਾ ਹਾਂ, ਸਕੂਲ ਤੇ ਚਾਹੇ ਟੀਚਰ ਡਾਂਟੇ, ਘਰੇ ਸ਼ਿਕਾਇਤ ਨਾ ਲਾਉਂਦਾ ਹਾਂ। ਮੇਰਾ ਇਹ ਮਤਲਬ ਨਹੀਂ ਮੰਮੀ ਕਿ ਪੜ੍ਹਨਾ ਨਹੀਂ ਮੈਂ ਚਾਹੁੰਦਾ, ਤੇਰੇ ਇੱਕ ਬੋਲ ਦੇ ਉੱਤੇ ਮੈਂ ਲੱਖਾਂ ਫੁੱਲ ਚੜਾਉਣਾ, ਮਾਂ ਦੀਆਂ ਗਾਲਾਂ ਘਿਓ ਦੀਆਂ ਨਾਰਾਂ, ਮਾਂ ਦਾ ਦਬਕਾ ਮੇਰੇ ਲਈ ਸਦਕਾ। ਜਿਸ ਦਿਨ ਘੂਰ ਨਾ ਤੇਰੀ ਦੇਖਾਂ, ਉਸ ਦਿਨ ਦਿਲ ਨੀ ਮੇਰਾ ਲੱਗਦਾ। ਮੰਮੀ ਇਹ ਗੱਲ ਨਾ ਤੂੰ ਸੋਚੀ ਕਿ ਮੈਂ ਮਿੱਠੀਆਂ ਗੋਲੀਆਂ ਦਿੰਨਾ, ਬਸ ਅੱਜ ਦੀ ਛੁੱਟੀ ਲੈ ਦੋ, ਤੁਹਾਡਾ ਬੀਬਾ ਪੁੱਤ ਮੈਂ ਕਿੰਨਾ। ਮੰਮੀ ਮੈਂ ਸਕੂਲ ਨਹੀਂ ਜਾਣਾ, ਮੰਮੀ ਮੈਂ ਸਕੂਲ ਨਹੀਂ ਜਾਣਾ।
ਤੁਸੀਂ ਵੀ ਇਦਾਂ ਹੀ ਕਹਿੰਦੀਆਂ ਮੈਂ ਸਕੂਲ ਨਹੀਂ ਜਾਣਾ।
ਮੇਰੀ ਤਾਂ ਕੋਈ ਸੁਣਦਾ ਨਹੀਂ, ਸਾਰੇ ਮੰਮੀ ਬਲਦੇ ਆ, ਮੈਨੂੰ ਲੱਗਦਾ ਪਾਪਾ ਜੀ ਵੀ ਮੇਰੀ ਮੰਮੀ ਤੋਂ ਡਰਦੇ ਆ। ਚਲ ਚੱਕ ਲੈਨਾ ਮੈਂ ਬੈਗ ਨੂੰ ਤੇ ਚੱਲ ਜਾਨਾ ਮੈਂ ਸਕੂਲ ਨੂੰ, ਜੇ ਤੁਹਾਡੀ ਇਸ ਵਿੱਚ ਖੁਸ਼ੀ ਆ, ਸਾੜੋ ਨਾ ਤੁਸੀਂ ਖੂਨ ਨੂੰ। ਮੈਂ ਅੱਜ ਤੋਂ ਹਰ ਗੱਲ ਮੰਨੂਗਾ ਨਾ, ਸਕੂਲ ਜਾਣ ਤੋਂ ਭੱਜੂਗਾ, ਪੜ੍ਹਿਆ ਕਰਾਂਗਾ ਮਨ ਲਗਾ ਕੇ, ਫਸਟ ਵੀ ਆ ਕੇ ਦੱਸੂਗਾ ਪਾਪਾ ਮੈਨੂੰ ਇੰਨਾ ਪਤਾ ਨਹੀਂ ਸੀ, ਪੜ੍ਹਨਾ ਬਹੁਤ ਜ਼ਰੂਰੀ ਆ, ਅੱਜ ਤੋਂ ਫੋਨ ਨੂੰ ਹੱਥ ਨਹੀਂ ਲਾਉਣਾ ਹੈ। ਬੇਟੇ ਇਹਦੀ ਕੋੜੀ ਆ, ਮੈਂ ਪੜ੍ਹ ਕੇ ਇੰਗਲਿਸ਼ ਰੈਪਰ ਬਣਨਾ, ਖਾ ਪਾਪਾ ਦਾ ਪੂਰਾ ਕਰਨਾ, ਦੁਨੀਆ ਦੇਖੋ ਅੱਡੀਆਂ ਚੱਕ ਕੇ ਜਿਹਦੇ Mannat Longia ਬਣ। ਮੰਮੀ ਮੈਂ ਸਕੂਲ ਨੂੰ ਚੱਲਾਂ, ਬਾਏ, ਮੈਂ ਸਕੂਲ ਨੂੰ ਚੱਲਾਂ, ਮੰਮੀ ਮੈਂ ਸਕੂਲ ਨੂੰ ਚੱਲਾਂ, ਬਾਏ, ਮੈਂ ਸਕੂਲ ਨੂੰ ਚੱਲਾਂ। ਹੋ ਗਿਆ।
ਸੁਣ ਲਿਆ, ਕਿੱਦਾਂ ਦਾ ਲੱਗਿਆ ਤੁਹਾਨੂੰ ਮੰਨਤ ਦਾ ਗਾਣਾ?
ਵਧੀਆ। ਇਹ ਮੈਂ ਇਹ ਵਲੌਗ 'ਚ ਵੀ ਦੇਖਿਆ ਤੁਸੀਂ, ਅਹ, ਪਾਇਆ ਸੀਗਾ।
ਹਾਂ, ਸਕੂਲ ਤਾਂ ਜਾਣਾ ਪੈਣਾ ਆ ਪਰ ਮੰਨਤ ਤੈਨੂੰ ਹੈ ਸਕੂਲ ਦੀ ਕੋਈ ਛੁੱਟੀ ਨਹੀਂ। ਅੱਜ ਮੰਨਤ ਨੂੰ ਆਂਦੀ ਨੂੰ ਹੀ ਘੇਰ ਲਿਆ। ਮੈਂ ਕਿਹਾ ਦੇਖਾਂ ਮੰਨਤ ਨੂੰ ਆਪਣਾ ਗਾਣਾ ਯਾਦ ਵੀ ਆ ਕਿ ਫੇਰ ਦੁਬਾਰਾ ਭੁਲਾ ਗਈ ਆ ਦਿਮਾਗ ਦੇ ਵਿੱਚੋਂ ਪੜ੍ਹਾਈ ਦੇ ਚੱਕਰ 'ਚ, ਪਰ ਯਾਦ ਆ ਇਹਨੂੰ। ਤੇ ਸਾਰੇ ਜਣੇ ਸ਼ੇਅਰ ਕਰ ਦਿਓ ਮੰਨਤ ਦੇ ਗਾਣੇ ਨੂੰ, ਬਹੁਤ ਜਲਦ ਵਿਦ ਵੀਡੀਓ Song ਮੰਨਤ ਦਾ ਰਿਲੀਜ਼ ਕਰਾਂਗੇ। Bye bye.